ਇੱਥੇ ਤਾਂ ਗਾਡਰਾਂ ਹੀ ਕਿਤੇ ਬਹਿ ਗਏ।
ਸੰਘਰਸ਼ੀ ਯੋਧਿਓ, ਆ ਤੁਹਾਨੂੰ ਪ੍ਰੋਪਰ ਜਿਹੜੀ ਵੀਡੀਓ ਵਿਖਾਉਣ ਜਾ ਰਹੇ ਆ ਖਨੌਰੀ ਬਾਰਡਰ ਦੀਆਂ ਤਸਵੀਰਾਂ, ਖਨੌਰੀ ਬਾਰਡਰ ਦੀਆਂ। ਇਸ ਟਾਈਮ ਜਿਹੜਾ ਠਾਠਾ ਮਾਰਦਾ ਇਕੱਠ ਤੁਹਾਨੂੰ ਦੂਰ ਤੱਕਰ ਜੇਕਰ ਵਿਖਾਈਏ ਤੇ
ਪਿੰਡ ਤੋਂ ਬਾਜੇਖਾਨੇ ਕੋਲੇ ਡੋੜ ਪਿੰਡ ਹੈ।
ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ, ਖਨੌਰੀ ਬਾਰਡਰ ਦੀਆਂ। ਇਸ ਟਾਈਮ
ਕਿਤੇ ਆਵਾਜ਼ ਸੁਣਦੇ ਆ।
ਤੁਹਾਨੂੰ ਦਿਖਾਉਣੇ ਆ ਟਰੈਲੀਆਂ ਦੀ ਪ੍ਰੋਪਰ ਗਿਣਤੀ।
ਦੁਬਾਰਾ ਫੇਰ ਦੱਸਿਆ ਜਾਂਦਾ।
ਉਹ ਤਾਰ ਤੋਂ ਬਈ, ਤਾਰ ਤੋਂ ਬਚ ਕੇ। ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਲਗਾਤਾਰ, ਜਿਹੜੇ ਕਿਸਾਨੀ ਯੋਧੇ ਡਟੇ ਆ, ਸੰਘਰਸ਼ੀ ਯੋਧੇ। ਸੋ ਸਾਰਿਆਂ ਦਾ ਫਰਜ਼ ਆ ਭਾਈ ਆਪਾਂ ਵੀ ਪਹੁੰਚੀਏ ਖਨੌਰੀ ਬਾਰਡਰ ਤੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਗੈਰ ਰਾਜਨੀਤਿਕ। ਆ ਤੁਹਾਨੂੰ ਪ੍ਰੋਪਰ ਜਿਹੜੀਆਂ ਟਰੈਲੀਆਂ ਦੀ ਗਿਣਤੀ ਵਿਖਾਈਏ ਤਾਂ ਦੂਰ ਤੱਕਰ ਮੇਰੇ ਹਿਸਾਬ 'ਚ ਠਾਠਾਂ ਮਾਰਦਾ ਇਕੱਠ, ਟਰੈਲੀਆਂ ਹੀ ਟਰੈਲੀਆਂ ਨਜ਼ਰ ਆ ਰਹੀਆਂ ਨੇ, ਟਰੈਲੀਆਂ ਹੀ ਟਰੈਲੀਆਂ। ਸੋ ਬੱਸਾਂ, ਕਾਰਾਂ, ਛੋਟੇ ਛੋਟੇ ਬੱਚੇ ਇਸ ਮੋਰਚੇ ਵਿੱਚ ਸ਼ਾਮਲ ਹੋ ਗਏ ਆ। ਸੋ ਆਪਣਾ ਵੀ ਭਾਈ ਫਰਜ਼ ਆ, ਸਾਰੇ ਜਾਣੇ ਖਨੌਰੀ ਬਾਰਡਰ ਹੈ ਚਾਹੇ ਸ਼ੰਭੂ ਬਾਰਡਰ ਹੈ, ਪਹੁੰਚ ਗਏ ਵੱਧ ਤੋਂ ਵੱਧ ਜਥੇ ਲੈ ਕੇ। ਆਪਣੇ ਪਿੰਡਾਂ ਦੇ ਵਿੱਚ ਪਾਰਟੀ ਬਾਜੀ ਛੱਡ ਕੇ ਉੱਪਰ ਉੱਠ ਕੇ ਜਿਹੜਾ ਸੰਘਰਸ਼ ਹੈ ਲਗਾਤਾਰ ਚੱਲਦਾ ਰਿਹਾ। ਸਰਕਾਰਾਂ ਨਾਲ ਟੱਕਰ ਲੱਗ ਚੁੱਕੀ ਹੈ। ਸੋ ਆਪਣਾ ਸਾਰਿਆਂ ਦਾ ਫਰਜ਼ ਹੈ ਵੀ ਘਰਾਂ ਚੋਂ ਬਾਹਰ ਨਿਕਲੀਏ, ਪਾਰਟੀ ਬਾਜੀ ਨੂੰ ਛੱਡ ਕੇ ਸੋ ਆਪਣੇ ਨਗਰਾਂ ਦੇ ਵਿੱਚ ਪ੍ਰੋਪਰ ਜਥੇ ਬਣਾਈਏ। ਪੰਜ ਪੰਜ ਸੱਤ ਸੱਤ ਜਾਣੇ ਜਾ ਆ ਕੇ ਆਪਾਂ ਇੱਥੇ ਹਫਤਾ ਬਾਹਰ ਲਾ ਕੇ ਜਾਈਏ।
ਕੱਲੀ ਆ ਕੱਲੀ ਆਈ ਵੀ ਗੱਲ ਵੱਡੀ ਆ।
ਸੋ ਲਗਾਤਾਰ ਪ੍ਰੋਪਰ ਇਕੱਠ ਜਿਹੜਾ ਸਿੱਧੂਪੁਰ ਦਾ ਤੁਹਾਨੂੰ ਵਿਖਾਉਣੇ ਆ। ਇਸ ਟਾਈਮ ਤਸਵੀਰਾਂ ਜਿਹੜੀਆਂ ਖਨੌਰੀ ਬਾਰਡਰ ਦੀਆਂ, ਕਿਸਾਨਾਂ ਦਾ ਠਾਠਾਂ ਮਾਰਦਾ ਇਕੱਠ, ਇੰਨੀਆਂ ਕੋ ਟਰੈਲੀਆਂ ਮੇਰੇ ਹਿਸਾਬ 'ਚ ਗਿਣਤੀ ਇਹ ਘੱਟੋ ਘੱਟ ਜਿਹੜਾ ਕਾਫਲਾ ਹੈ ਵੀਹ ਤੋਂ ਪੱਚੀ ਕਿਲੋਮੀਟਰ ਵਾਟ ਦਾ ਕਾਫਲਾ ਹੈ। ਸੋ ਜਿਹੜੇ ਲਗਾਤਾਰ ਸੰਘਰਸ਼ੀ ਯੋਧੇ ਡਟੇ ਹੈ, ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ। ਰਣਧੀਰ ਜੀ, ਕਿੰਨਾ ਇਕੱਠ ਹੈ ਮਾੜਾ ਦੱਸ ਦਿਓ।
ਦੋ ਢਾਈ ਲੱਖ ਬੰਦਾ ਹੋ ਸਕਦਾ ਜੀ ਆਰਾਮ ਨਾਲ।
ਬਹੁਤ ਜ਼ਿਆਦਾ ਆ ਹਨਾ।
ਇਕੱਠ ਬਹੁਤ ਆ ਬਾਈ।
ਕੀ ਹਾਲ ਹੈ ਨਵਦੀਪ ਜੀ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਬਾਈ।
ਤੇ ਸੁਨੇਹਾ ਦੇ ਦਿਓ ਜਵਾਨਾਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਆ।
ਹਾਂ ਬਾਈ, ਹਰ ਇੱਕ ਦਾ ਫਰਜ਼ ਬਣਦਾ ਇੱਥੇ ਆਉਣਾ ਚਾਹੀਦਾ। ਅੱਜ ਮਹਿਲਾ ਦਿਵਸ ਸੀ, ਬਹੁਤ ਇਕੱਠ ਆ, ਵੇਖੋ ਬੱਸਾਂ ਵਿਖਾਓ ਭਰਾਵਾਂ ਨੂੰ ਕਿੰਨੀਆਂ ਭਰੀਆਂ ਜਾਂਦੀਆਂ।
ਆਹ ਵਿਖਾਈਆਂ ਜੀ ਬੱਸਾਂ, ਪ੍ਰੋਪਰ ਜਿਹੜੀ ਗਿਣਤੀ ਆ ਲਗਾਤਾਰ ਲੜੀ ਟੁੱਟ ਨਹੀਂ ਰਹੀ। ਟਰੈਕਟਰਾਂ ਦੀ, ਗੱਡੀਆਂ ਦੀ, ਕਾਰਾਂ ਦੀ, ਮੈਂ ਗੱਲ ਕਰਾਂ ਟਰੱਕਾਂ ਦੀ, ਤੇ ਮੇਰਾ ਕਾਫਲਾ ਬਹੁਤ ਲੰਮਾ ਰਣਧੀਰ ਜੀ,
ਸੱਤਰ ਕਿਲੋਮੀਟਰ ਤੱਕ ਦਾ ਕਾਫਲਾ ਲੱਗਿਆ ਵਾ ਲੈਣਾ। ਹਾਂ, ਸੱਤਰ ਕਿਲੋਮੀਟਰ ਤੱਕ ਦਾ ਜੀ।
ਸੱਤਰ ਕਿਲੋਮੀਟਰ ਵਾਟ ਦਾ ਲੰਮਾ ਕਾਫਲਾ ਹੈ। ਸਤਿ ਸ਼੍ਰੀ ਅਕਾਲ। ਉਹ ਕੀ ਹਾਲ ਹੈ ਗੁਰਮੀਤ? ਉਹ ਕੀ ਹਾਲ ਹੈ ਜੀ?
ਉਹ ਦੂਜਾ ਆਪਣਾ ਮੁੰਡਾ।
ਸਤਿ ਸ਼੍ਰੀ ਅਕਾਲ ਬਾਈ ਜੀ। ਚੱਲੀਏ ਪਿੰਡ।
ਸੋ ਬੱਸਾਂ ਦੀ ਜਿਹੜੀ ਪ੍ਰੋਪਰ ਗਿਣਤੀ ਆ, ਗੱਡੀਆਂ ਦੀ, ਕਾਰਾਂ ਦੀ, ਮੇਰੇ ਹਿਸਾਬ 'ਚ ਗਿਣਤੀ ਬਹੁਤ ਜ਼ਿਆਦਾ ਆ। ਦੇਖ ਲਓ ਬਾਈ ਜੀ, ਕੋਈ ਰਹਿ ਨਾ ਜਾਵੇ ਕਾਫਲੇ ਦੇ ਵਿੱਚੋਂ।
ਡਰਾਈਵਰ ਉਤਰਿਆ ਉਹ ਥੱਲੇ, ਉਹ ਬੱਸ ਖੜੀ ਨਾ ਗੁਰਮੀਤ ਦੀ।
ਲਗਾਤਾਰ ਤਸਵੀਰਾਂ ਤੁਹਾਨੂੰ ਵਿਖਾਉਣੇ ਆ। ਇਹ ਖਨੌਰੀ ਬਾਰਡਰ ਤੋਂ ਹੈ, ਜਿਹੜੇ ਹਜੇ ਵੀ ਯੋਧੇ ਘਰਾਂ ਦੇ ਵਿੱਚ ਹੈ। ਸੋ ਆਉਣ ਦੀ ਅਪੀਲ ਹੈ, ਸਾਰੇ ਆਓ ਬਾਈ, ਆਪਣਾ ਸਾਰਾ ਫਸਲਾਂ ਦਾ, ਆਉਣ ਵਾਲੀਆਂ ਨਸਲਾਂ ਦਾ ਮਸਲਾ ਹੈ। ਸੋ ਸਾਰਿਆਂ ਦਾ ਧੰਨਵਾਦ, ਸ਼ੁਕਰੀਆ।